Chamaar Saab ਫਿਲਮ ਦੀ Chamaar Saab,
Very good luck.
share ਕੱਢ ਕੇ ਆਪਣੇ ਸਮਾਜ ਤੇ ਬਹੁਤ ਹੀ ਵਧੀਆ ਫਿਲਮ ਬਣੀ ਹੈ।
Chamaar Saab.
ਗੱਡ ਕੇ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਜੀ। ਧੰਨਵਾਦ।
ਚਮਾਰ ਸਾਹਿਬ, ਚਮਾਰ ਕੌਮ ਦੀ ਪਹਿਲੀ ਫਿਲਮ ਜਿਹੜੀ ਮੈਂ ਤੇ ਮੇਰੇ ਮਿੱਤਰਾਂ ਨੇ ਬੜੇ ਰਿਸਕ, ਬੜੀਆਂ ਧਮਕੀਆਂ ਤੇ ਬੜੇ ਪ੍ਰੋਬਲਮਾਂ ਵਿੱਚ ਬਣਾਈ ਆ। ਅੱਜ ਉਸ ਫਿਲਮ ਦਾ ਪਹਿਲਾ ਸ਼ੋਅ ਅਸੀਂ ਪ੍ਰੋਜੈਕਟਰ ਤੇ ਲਾ ਰਹੇ ਹਾਂ ਪਿੰਡ ਫਤਿਹ ਮਾਜਰੀ ਵਿੱਚ, ਤੇ ਲੋਕਾਂ ਵਿੱਚ ਬੜਾ ਉਤਸ਼ਾਹ। ਦੇਖੋ, ਆਸੇ-ਪਾਸੇ ਦਿਖਾ ਦਿਓ ਕਿਵੇਂ ਲੋਕ ਐਕਸਾਈਟਡ ਆ ਕਿ ਇਸ ਫਿਲਮ ਨੂੰ ਦੇਖਣ ਵਾਸਤੇ। ਤੇ ਵੀਰੋ, ਬਹੁਤ ਜਲਦੀ ਤੁਹਾਨੂੰ ਫਿਲਮ ਦੀ ਜੋ ਅਸੀਂ ਸਕਰੀਨਿੰਗ ਕਰਾਂਗੇ ਤੇ ਲੋਕਾਂ ਦੇ ਕੀ ਰਿਵਿਊਜ਼ ਨੇ, ਕੀ ਕਮੈਂਟਸ ਨੇ, ਕੀ ਸਾਡੀ ਫਿਲਮ ਦੀ ਕੁਆਲਿਟੀ ਆ, ਉਹ ਲੋਕ ਤੁਹਾਨੂੰ ਦੱਸਣਗੇ ਵੀਰੋ, ਤੇ ਅਸੀਂ ਨੰਬਰ ਉੱਪਰ ਪਾ ਦੇਵਾਂਗੇ। ਤੇ ਇਹ ਫਿਲਮ ਚਮਾਰ ਸਾਹਿਬ, ਚਮਾਰ ਕੌਮ ਰਵਿਦਾਸੀਆ ਭਾਈਚਾਰੇ ਦੀ ਪਹਿਲੀ ਫਿਲਮ, ਗੁਰੂ ਰਵਿਦਾਸ ਮਹਾਰਾਜ ਦੀਆਂ ਸਿੱਖਿਆਵਾਂ ਤੇ ਬਣੀ ਪਹਿਲੀ ਫਿਲਮ। ਤੁਸੀਂ ਵੀ ਆਪਣੇ ਪਿੰਡ ਸਾਨੂੰ ਬੁਲਾ ਸਕਦੇ ਹੋ ਤੇ ਆਪਣੇ ਪਿੰਡ ਇਹ ਫਿਲਮ ਦਿਖਾ ਸਕਦੇ ਹੋ। ਸਿੱਖਿਆਵਾਂ ਭਰਪੂਰ ਫਿਲਮ ਆ, ਐਂਟਰਟੇਨ ਵੀ ਆ, ਲਵ ਐਂਗਲ ਵੀ ਆ, ਪੰਜਾਬ ਦੇ ਨਸ਼ਿਆਂ ਦਾ ਜੋ ਚੱਲ ਰਿਹਾ ਉਹ ਵੀ ਆ। ਚਮਾਰ ਇੱਕ ਕੌਮ ਵਜੋਂ ਸਟੈਬਲਿਸ਼ ਹੋ ਚੁੱਕੀ ਆ, ਇੱਕ ਪ੍ਰਾਊਡ ਕੌਮ ਵੱਲੋਂ ਉਹ ਵੀ ਆ। ਗੁਰੂ ਰਵਿਦਾਸ ਮਹਾਰਾਜ ਜੀ ਸਾਡੇ ਗੁਰੂ ਨੇ, ਅੰਮ੍ਰਿਤ ਬਾਣੀ ਦਾ ਪ੍ਰਚਾਰ ਤੇ ਬੇਗਮਪੁਰੇ ਦਾ ਸੰਕਲਪ ਕਿ ਸਮਾਜ ਜੋ ਮਹਾਰਾਜ ਨੇ ਕਿਹਾ, ਸਮਾਜ ਇੱਕ ਇਹੋ ਜਿਹਾ ਸਮਾਜ ਹੋਵੇ ਜਿੱਥੇ ਕਿਸੇ ਨੂੰ ਕੋਈ ਗਮ ਨਾ ਹੋਵੇ, ਕੋਈ ਦੁੱਖ ਨਾ ਹੋਵੇ। ਇਸ ਤਰ੍ਹਾਂ ਦੀ ਫਿਲਮ ਇਹ ਸਾ- ਲੈ ਕੇ ਆ ਰਹੇ। ਅੱਜ ਪਹਿਲਾ ਸ਼ੋਅ ਹੈ, ਪ੍ਰੋਜੈਕਟਰ ਤੇ ਅਸੀਂ ਦਿਖਾ ਰਹੇ ਹਾਂ। ਤੁਸੀਂ ਵੀ ਅਗਰ ਇਸ ਫਿਲਮ ਨੂੰ ਆਪਣੇ ਇਲਾਕੇ ਵਿੱਚ, ਆਪਣੇ ਪਿੰਡ ਲਗਾਉਣਾ ਚਾਹੁੰਦੇ ਹੋ ਤਾਂ ਸਾਡੇ ਨਾਲ ਕੰਟੈਕਟ ਕਰੋ। ਧੰਨਵਾਦ, ਧੰਨਵਾਦ, ਧੰਨਵਾਦ। ਚਮਾਰ ਸਾਹਿਬ ਫਿਲਮ ਸਾਡੀ ਇਸ ਜਗ੍ਹਾ ਦਿਖਾਈ ਗਈ, ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ ਹਾਲ ਵਿੱਚ, ਪਿੰਡ ਫੱਗੋਵਾਲ। ਤੇ ਮਹਾਰਾਜ ਨੇ ਬੜੀ ਕਿਰਪਾ ਕੀਤੀ ਵੀਰੋ। ਕੱਲ ਦਾ ਸ਼ੋਅ ਸਾਡਾ ਭਵਾਨੀਗੜ੍ਹ ਬੋਕਿਆ ਹੋ ਗਿਆ, ਪਰਸੋਂ ਸਾਡਾ ਸ਼ੋਅ ਹੋਏਗਾ ਸਮਾਣਾ ਵਿੱਚ, ਤੇ ਹੋਰ ਥਾਂ ਥਾਂ ਤੋਂ ਕਾਲ ਆਣੇ ਸ਼ੁਰੂ ਹੋ ਗਏ। ਵੀਰੋ, ਤੁਹਾਡੀ ਸਪੋਰਟ ਚਾਹੀਦੀ ਆ। ਇਹ ਛੋਟੀ ਫਿਲਮ ਬਣੀ ਆ ਚਮਾਰ ਕੌਮ ਦੀ। ਵਾਅਦਾ ਕਰਦੇ ਆ ਕਿ ਬੜੀ ਜਲਦੀ ਵੱਡੀ ਫਿਲਮ ਬਣਾਵਾਂਗੇ।
ਵੱਡੀ ਫਿਲਮ ਬਣਾਵਾਂਗੇ ਬੜੀ ਜਲਦੀ। ਇਹ ਤੁਸੀਂ ਹੁਣ ਤੱਕ ਮੀਨਿੰਗਲੈਸ ਫਿਲਮਾਂ ਦੇਖੀਆਂ ਆ, ਪਰ ਹੁਣ ਵਕਤ ਆ ਚੁੱਕਾ ਆ ਕਿ ਤੁਸੀਂ ਕਿਸੇ ਮਤਲਬ ਵਾਲੀਆਂ ਫਿਲਮਾਂ ਦੇਖੋਗੇ। ਤੇ ਸਾਡੀ ਫਿਲਮ ਚਮਾਰ ਸਾਹਿਬ ਇੱਕ ਸਿੱਖਿਆਵਾਂ ਨੂੰ ਦਰਸਾਉਂਦੀ ਫਿਲਮ ਆ, ਜਾਤਾਂ ਪਾਤਾਂ ਦੇ ਕੋਹੜ ਨੂੰ ਖਤਮ ਕਰਦੀ ਫਿਲਮ ਆ, ਊਚ ਨੀਚ ਦੀ ਬਿਮਾਰੀ ਨੂੰ ਖਤਮ ਕਰਦੀ ਫਿਲਮ ਆ, ਨਸਲਾਂ ਦਾ ਇੱਕ ਦੂਜੇ ਨਾਲ ਜਿਹੜਾ ਵਿਤਕਰਾ, ਜਿਹੜਾ ਇੱਕ ਦੂਜੇ ਨਾਲ ਨਫ਼ਰਤ, ਉਹਨਾਂ ਨੂੰ ਖਤਮ ਕਰਦੀ ਫਿਲਮ ਹੈ ਸਾਡੀ। ਵੀਰੋ, ਤੁਹਾਡਾ ਸਾਥ ਚਾਹੀਦਾ, ਸਾਥ ਸਾਥ ਦਵੋ ਸਾਡਾ। ਅਸੀਂ ਨੰਬਰ ਪਾ ਦਿੱਤੇ ਆ, ਤੁਸੀਂ ਵੀ ਆਪਣੇ ਸ਼ਹਿਰ ਸਾਨੂੰ ਬੁਲਾ ਸਕਦੇ ਹੋ ਤੇ ਫਿਲਮ ਦਾ ਸ਼ੋਅ ਲਾ ਸਕਦੇ ਹੋ। ਫਿਲਮ ਬਹੁਤ ਛੋਟੀ ਜਿਹੀ ਹੈ, ਪੰਦਰਾਂ ਵੀਹ ਮਿੰਟ ਦੀ ਫਿਲਮ ਹੈ। ਅੱਜ ਇੱਥੇ ਚਾਰ ਸ਼ੋਅ ਲਾਏ ਗਏ ਸਾਡੇ। ਹੋਰ ਸੰਗਤਾਂ ਵੇਖ ਕੇ ਆਈਆਂ, ਹੋਰ ਸੰਗਤਾਂ ਆਈਆਂ, ਹੋਰ ਸੰਗਤਾਂ ਆਈਆਂ, ਤਾਰੀਫ ਕੀਤੀ ਸਾਰਿਆਂ। ਕੁਝ ਸਿੱਖ ਕੇ ਗਏ ਲੋਕ, ਕੁਝ ਸਮਝ ਲੈ ਕੇ ਗਏ ਲੋਕ। ਤੇ ਵੀਰੋ, ਤੁਹਾਡੀ ਸਪੋਰਟ ਦੀ ਲੋੜ ਹੈ। ਇਹ ਚਮਾਰ ਕੌਮ ਦੀ ਪਹਿਲੀ ਫਿਲਮ, ਜਿਵੇਂ ਰਿਸਪਾਂਸ ਮਿਲ ਰਿਹਾ ਐਵੇਂ ਰਿਸਪਾਂਸ ਮਿਲਦਾ ਰਵੇ। ਬਹੁਤ ਬਹੁਤ ਧੰਨਵਾਦ ਵੀਰੋ, ਬਹੁਤ ਬਹੁਤ ਧੰਨਵਾਦ। ਬਹੁਤ ਜਲਦੀ ਤੁਹਾਡੇ ਸ਼ਹਿਰ ਵਿੱਚ ਵੀ ਆਈਏ ਤੇ ਬਹੁਤ ਜਲਦੀ ਇਸ ਫਿਲਮ ਨੂੰ ਤੁਹਾਨੂੰ ਵੀ ਦਿਖਾਈਏ। ਧੰਨਵਾਦ ਵੀਰੋ, ਧੰਨਵਾਦ। ਹਾਂਜੀ ਸਰ, ਤੁਹਾਨੂੰ ਕਿਵੇਂ ਲੱਗੀ ਫਿਲਮ? ਕੀ ਕਹਿਣਾ ਚਾਹੋਗੇ ਫਿਲਮ ਦੇ ਬਾਰੇ ਚ?
ਸੋਢੀ ਸਾਹਿਬ ਜੀ, ਤੁਹਾਡੀ ਜਿਹੜੀ ਪਿਕਚਰ ਬਣਾਈ ਹੋਈ ਹੈ ਚਮਾਰ ਸਾਹਿਬ, ਇਹ ਸਾਨੂੰ ਸਾਡੇ ਪਿੰਡ ਫੱਗੂਵਾਲਾ ਵਿਖੇ ਲੱਗੀ ਸੀ ਤੇ ਤੁਸੀਂ ਨੇ ਆ ਕੇ ਚਲਾਈ ਤੇ ਦਿਖਾਈ, ਤੇ ਸਾਨੂੰ ਬਹੁਤ ਮਾਣ ਹੈ ਸਾਡੀ ਕੌਮ ਦੇ ਉੱਤੇ, ਜਿਹੜੇ ਇਹੋ ਜਿਹੇ ਹੀਰੇ ਨੇ ਸਾਨੂੰ ਆਪਣੀ ਕੌਮ ਦੇ ਬਾਰੇ ਜਿਹੜੀ ਅਹ, ਦੱਸ ਰਹੇ ਨੇ ਵੀ ਸਾਡੇ ਬਾਰੇ ਕੀ ਕੀ ਸੋਚ ਉਹਨਾਂ ਦੀ ਰਹੀ ਹੈ ਤੇ ਅਸੀਂ ਅੱਗੇ ਕੀ ਵਧ ਰਹੇ ਹਾਂ।
Receive twenty rupees on Google Pay for Business.
ਤੇ ਤੁਸੀਂ ਬਹੁਤ ਹੀ ਵਧੀਆ ਉਪਰਾਲਾ ਕਰਿਆ, ਤੁਹਾਡੀ ਪਿਕਚਰ ਦੇ ਥਰੂ ਤੁਸੀਂ ਕਰ ਰਹੇ ਹੋ। ਸਾਡੇ ਜਿਹੜੇ ਸੁੱਤੇ ਹੋਏ ਕੌਮ ਦੇ ਹੀਰੇ ਸੁੱਤੇ ਪਏ ਨੇ, ਉਹਨਾਂ ਨੂੰ ਜਗਾਉਣ ਦੇ ਲਈ ਬਹੁਤ ਵਧੀਆ ਉਪਰਾਲਾ ਕਰਿਆ ਤੁਸੀਂ ਨੇ। ਇਹ ਫਿਲਮ ਦੇ ਜੋ ਵਿੱਚ ਦੇ ਕੇ ਤੁਸੀਂ ਇਹਨਾਂ ਨੂੰ ਅਹ, ਹਰੇਕ ਪਿੰਡ ਪਿੰਡੀ ਜਾਂ ਪੰਜਾਬ ਦੇ ਵਿੱਚ ਤੁਸੀਂ ਘੁੰਮ ਰਹੇ ਹੋ। ਇਹ ਬਹੁਤ ਵ- ਵਧੀਆ ਉਪਰਾਲਾ ਹੈ ਜਿਹੜਾ ਸਾਡੇ ਚਮਿਆਰ ਸਾਹਿਬ ਪਿਕਚਰ ਬਣਾਈ ਆ ਤੁਸੀਂ ਨੇ।
ਜੀ ਬਹੁਤ ਜੀ।
ਇਹਦਾ ਸਾਨੂੰ ਬਹੁਤ ਵਧੀਆ ਲੱਗੀ। ਪਿੰਡ ਫੱਗੂਵਾਲਾ ਦੇ ਵਿੱਚ ਬਹੁਤ ਹੋਰ ਜਗ੍ਹਾ ਦੇ ਉੱਤੇ ਵੀ ਤੁਸੀਂ ਇਹਨੂੰ ਪ੍ਰਮੋਟ ਕਰੋ। ਤੇ ਬਾਕੀ ਸਾਡਾ ਇਹ ਹੰਗਾਰਾ ਹੈ ਪੂਰੇ ਪੰਜਾਬ ਦੇ ਵਿੱਚ ਜਿੰਨੇ ਸਾਡੇ ਰਵਿਦਾਸੀਆ ਔਰ ਮਜ਼੍ਹਬੀ ਸਿੰਘ ਨੇ, ਇਹਨਾਂ ਨੂੰ ਇਹੀ ਅਸੀਂ ਕਹਿ ਰਹੇ ਹਾਂ ਵੀ ਤੁਹਾਨੂੰ ਬਹੁਤ ਸਪੋਰਟ ਕਰਨ ਤੇ ਇਹ ਪਿਕਚਰ ਨੂੰ ਅੱਗੇ ਪ੍ਰੋਸੈਸ ਕਰੋ ਔਰ ਪੂਰੀ ਮੂਵੀ ਬਣਾ ਕੇ ਸਾਨੂੰ ਦੱਸੋ ਔਰ ਦਿਖਾਓ।
ਜੀ, ਬਹੁਤ ਬਹੁਤ ਧੰਨਵਾਦ ਜੀ। ਬਸ ਅਸੀਂ ਇੰਨਾ ਕਹਿਣਾ ਚਾਹਾਂਗੇ ਕਿ ਆਪਣੀ ਪੂਰੀ ਚਮਾਰ ਕੌਮ ਨੂੰ ਇੱਕ ਸੁਨੇਹਾ ਦੇ ਦੋਗੇ ਬਾਈ, ਜਰੂਰ ਸਪੋਰਟ ਕਰਨ, ਇਹ ਸਿੱਖਿਆ ਵਾਲੀ ਫਿਲਮ ਹੈ, ਜਰੂਰ ਵੇਖਣ, ਤੇ ਕਿਉਂਕਿ ਫਿਰ ਇਸੇ ਥਰੂ ਅਸੀਂ ਅਗਲੀ ਫਿਲਮ ਵੱਡੀ ਬਣਾਉਣੀ ਹੈ ਜੀ।
ਅਸੀਂ ਸਾਡੀ ਜਿਹੜੀ ਜਾਂ ਕੌਮ ਹੈ, ਅਸੀਂ ਉਹਨਾਂ ਨੂੰ ਪੂਰਾ ਹੁੰਗਾਰਾ ਦਿੰਦੇ ਹਾਂ ਵੀ ਤੁ- ਤੁਹਾਨੂੰ ਪੂਰਾ ਹੁੰਗਾਰਾ ਦੇਣ ਉਹ ਇਸ ਫਿਲਮ ਦੇ ਵਿੱਚ। ਤੁਹਾਡੇ ਪੂਰੇ ਜੋ ਚੈਨਲ ਹੈ ਜਾਂ ਤੁਸੀਂ ਬਣਾ ਰਹੇ ਹੋ, ਤੁਹਾਡੇ ਨਾਲ ਦੇ ਟੀਮ ਵਰਕ ਕਰ ਰਹੇ ਨੇ, ਉਹਨਾਂ ਨੂੰ ਪੂਰਾ ਹੁੰਗਾਰਾ ਦੇਵਾਂਗੇ। ਪੂਰੇ ਪੰਜਾਬ ਨੂੰ ਕਹਿ ਰਹੇ ਹਾਂ ਵੀ ਇਹਨੂੰ ਹੁੰਗਾਰਾ ਦਿਓ ਤੇ ਇਹਨੂੰ ਅੱਗੇ ਆਉਣੀ ਚਾਹੀਦੀ ਹੈ।
ਜੀ।
ਸਾਡੇ ਸਮਾਜ ਦੇ ਬਾਰੇ ਪੂਰਾ ਇਹ ਪਤਾ ਲੱਗਣਾ ਚਾਹੀਦਾ ਜਿਹੜੀ ਆਉਣ ਵਾਲੀ ਪੀੜ੍ਹੀ ਨੂੰ।
ਜੀ।
ਅਸੀਂ ਪੂਰੇ ਪੰਜਾਬ ਨੂੰ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਵੀ ਤੁਹਾਡਾ ਅਹ, ਤੁਹਾਡਾ ਸਾਥ ਦੇਣ ਔਰ ਇਹ ਮੂਵੀ ਨੂੰ ਅੱਗੇ ਵਧਾਉਣ।
ਜੀ। ਵੀਰ ਜੀ, ਤੁਸੀਂ ਕੀ ਕਹਿਣਾ ਚਾਹੋਗੇ ਇਸ ਫਿਲਮ ਬਾਰੇ?
ਜੈ ਗੁਰਦੇਵ, ਧੰਨ ਗੁਰਦੇਵ। ਜੋ ਬੋਲੇ ਸੋ ਨਿਰਭੈ, ਸਤਿਗੁਰੂ ਰਵਿਦਾਸ ਮਹਾਰਾਜ ਜੀ ਕੀ ਜੈ।
ਜੈ।
ਇਸ ਡੈਮੋ ਨੂੰ ਦੇਖ ਕੇ ਬਹੁਤ ਖੁਸ਼ੀ ਹੋਈ ਹੈ, ਬਹੁਤ ਚੰਗਾ ਲੱਗਿਆ। ਇਹ ਜਿਹੜੀ ਵੱਡੀ ਫਿਲਮ ਬਣਨੀ ਚਾਹੀਦੀ ਹੈ ਤਾਂ ਕਿ ਸਾਡੀ ਜਿਹੜੀ ਕੌਮ ਦਾ ਮਾਨ ਸਨਮਾਨ ਆ ਉਹ ਬਹਾਲ ਹੋ ਸਕੇ ਤੇ ਬਹੁਤ ਚੰਗਾ ਲੱਗਿਆ। ਅ, ਸਤਿਗੁਰੂ ਰਵਿਦਾਸ ਮਹਾਰਾਜ ਚੜ੍ਹਦੀ ਕਲਾ ਬਖਸ਼ਣ। ਅ, ਸਾਨੂੰ ਆਸ ਹੈ ਕਿ ਲੋਕ ਇਹਦਾ ਜ਼ਰੂਰ ਹੁੰਗਾਰਾ ਭਰਨਗੇ।
ਧੰਨਵਾਦ ਜੀ, ਧੰਨਵਾਦ। ਹਾਂਜੀ ਸਰ, ਤੁਹਾਨੂੰ ਕਿਵੇਂ ਲੱਗੀ ਫਿਲਮ, ਕੀ ਕਹਿਣਾ ਚਾਹੋਗੇ ਫਿਲਮ ਦੇ ਬਾਰੇ ਚ?
ਤਾਂ ਸੋਢੀ ਸਾਹਿਬ ਜੀ, ਤੁਹਾਡੀ ਜਿਹੜੀ ਪਿਕਚਰ ਬਣਾਈ ਹੋਈ ਹੈ ਚਮਾਰ ਸਾਹਿਬ, ਇਹ ਸਾਨੂੰ ਸਾਡੇ ਲਾਈ ਤੇ ਦਿਖਾਈ ਤੇ ਸਾਨੂੰ ਬਹੁਤ ਮਾਣ ਹੈ ਸਾਡੀ ਕੌਮ ਦੇ ਉੱਤੇ, ਜਿਹੜੇ ਇਹੋ ਜਿਹੇ ਹੀਰੇ ਨੇ ਸਾਨੂੰ ਆਪਣੀ ਕੌਮ ਦੇ ਬਾਰੇ ਜਿਹੜੀ ਅਹ, ਦੱਸ ਰਹੇ ਨੇ ਵੀ ਸਾਡੇ ਬਾਰੇ ਕੀ ਕੀ ਸੋਚ ਉਹਨਾਂ ਦੀ ਰਹੀ ਹੈ ਤੇ ਅਸੀਂ ਅੱਗੇ ਕੀ ਵਧ ਰਹੇ ਹਾਂ। ਤੇ ਤੁਸੀਂ ਬਹੁਤ ਹੀ ਵਧੀਆ ਉਪਰਾਲਾ ਕਰਿਆ, ਤੁਹਾਡੀ ਪਿਕਚਰ ਦੇ ਥਰੂ ਤੁਸੀਂ ਕਰ ਰਹੇ ਹੋ। ਸਾਡੇ ਜਿਹੜੇ ਸੁੱਤੇ ਹੋਏ ਕੌਮ ਦੇ ਹੀਰੇ ਸੁੱਤੇ ਪਏ ਨੇ, ਉਹਨਾਂ ਨੂੰ ਜਗਾਉਣ ਦੇ ਲਈ ਬਹੁਤ ਵਧੀਆ ਉਪਰਾਲਾ ਕਰਿਆ ਤੁਸੀਂ ਨੇ। ਫਿਲਮ ਦੇ ਜੋ ਵਿੱਚ ਦੇ ਕੇ ਤੁਸੀਂ ਇਹਨਾਂ ਨੂੰ ਅਹ, ਹਰੇਕ ਪਿੰਡ ਪਿੰਡੀ ਜਾਂ ਪੰਜਾਬ ਦੇ ਵਿੱਚ ਤੁਸੀਂ ਘੁੰਮ ਰਹੇ ਹੋ। ਇਹ ਬਹੁਤ ਵ- ਵਧੀਆ ਉਪਰਾਲਾ ਹੈ ਜਿਹੜਾ ਸਾਡੇ ਚਮਿਆਰ ਸਾਹਿਬ ਪਿਕਚਰ ਬਣਾਈ ਆ ਤੁਸੀਂ ਨੇ।
ਜੀ।
ਇਹਦਾ ਸਾਨੂੰ ਬਹੁਤ ਵਧੀਆ ਲੱਗੀ।
ਬਹੁਤ ਜੀ।
ਪਿੰਡ ਫੱਗੂਵਾਲਾ ਦੇ ਵਿੱਚ ਬਹੁਤ ਹੋਰ ਜਗ੍ਹਾ ਦੇ ਉੱਤੇ ਵੀ ਤੁਸੀਂ ਇਹਨੂੰ ਪ੍ਰਮੋਟ ਕਰੋ। ਤੇ ਬਾਕੀ ਸਾਡਾ ਇਹ ਹੰਗਾਰਾ ਹੈ ਪੂਰੇ ਪੰਜਾਬ ਦੇ ਵਿੱਚ ਜਿੰਨੇ ਸਾਡੇ ਰਵਿਦਾਸੀਆ ਔਰ ਮਜ਼੍ਹਬੀ ਸਿੰਘ ਨੇ, ਇਹਨਾਂ ਨੂੰ ਇਹੀ ਅਸੀਂ ਕਹਿ ਰਹੇ ਹਾਂ ਵੀ ਤੁਹਾਨੂੰ ਬਹੁਤ ਸਪੋਰਟ ਕਰਨ ਤੇ ਇਹ ਪਿਕਚਰ ਨੂੰ ਅੱਗੇ ਪ੍ਰੋਸੈਸ ਕਰੋ ਔਰ ਪੂਰੀ ਮੂਵੀ ਬਣਾ ਕੇ ਸਾਨੂੰ ਦੱਸੋ ਔਰ ਦਿਖਾਓ।
ਜੀ, ਬਹੁਤ ਬਹੁਤ ਧੰਨਵਾਦ ਜੀ। ਬਸ ਅਸੀਂ ਇੰਨਾ ਕਹਿਣਾ ਚਾਹਾਂਗੇ ਕਿ ਆਪਣੀ ਪੂਰੀ ਚਮਾਰ ਕੌਮ ਨੂੰ ਇੱਕ ਸੁਨੇਹਾ ਦੇ ਦੋਗੇ ਬਾਈ, ਜਰੂਰ ਸਪੋਰਟ ਕਰਨ, ਇਹ ਸਿੱਖਿਆ ਵਾਲੀ ਫਿਲਮ ਹੈ, ਜਰੂਰ ਵੇਖਣ, ਤੇ ਕਿਉਂਕਿ ਫਿਰ ਇਸੇ ਥਰੂ ਅਸੀਂ ਅਗਲੀ ਫਿਲਮ ਵੱਡੀ ਬਣਾਉਣੀ ਹੈ ਜੀ।
ਅਸੀਂ ਸਾਡੀ ਜਿਹੜੀ ਜਾਂ ਕੌਮ ਹੈ, ਅਸੀਂ ਉਹਨਾਂ ਨੂੰ ਪੂਰਾ ਹੁੰਗਾਰਾ ਦਿੰਦੇ ਹਾਂ ਵੀ ਤੁ- ਤੁਹਾਨੂੰ ਪੂਰਾ ਹੁੰਗਾਰਾ ਦੇਣ ਉਹ ਇਸ ਫਿਲਮ ਦੇ ਵਿੱਚ। ਤੁਹਾਡੇ ਪੂਰੇ ਜੋ ਚੈਨਲ ਹੈ ਜਾਂ ਤੁਸੀਂ ਬਣਾ ਰਹੇ ਹੋ, ਤੁਹਾਡੇ ਨਾਲ ਦੇ ਟੀਮ ਵਰਕ ਕਰ ਰਹੇ ਨੇ, ਉਹਨਾਂ ਨੂੰ ਪੂਰਾ ਹੁੰਗਾਰਾ ਦੇਵਾਂਗੇ। ਪੂਰੇ ਪੰਜਾਬ ਨੂੰ ਕਹਿ ਰਹੇ ਹਾਂ ਵੀ ਇਹਨੂੰ ਹੁੰਗਾਰਾ ਦਿਓ ਤੇ ਇਹਨੂੰ ਅੱਗੇ ਆਉਣੀ ਚਾਹੀਦੀ ਹੈ।
ਜੀ।
ਸਾਡੇ ਸਮਾਜ ਦੇ ਬਾਰੇ ਪੂਰਾ ਇਹ ਪਤਾ ਲੱਗਣਾ ਚਾਹੀਦਾ ਜਿਹੜੀ ਆਉਣ ਵਾਲੀ ਪੀੜ੍ਹੀ ਨੂੰ।
ਜੀ।
ਅਸੀਂ ਪੂਰੇ ਪੰਜਾਬ ਨੂੰ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਵੀ ਤੁਹਾਡਾ ਅਹ, ਤੁਹਾਡਾ ਸਾਥ ਦੇਣ ਔਰ ਇਹ ਮੂਵੀ ਨੂੰ ਅੱਗੇ ਵਧਾਉਣ।
ਜੀ। ਵੀਰ ਜੀ, ਤੁਸੀਂ ਕੀ ਕਹਿਣਾ ਚਾਹੋਗੇ ਇਸ ਫਿਲਮ ਬਾਰੇ?
ਜੈ ਗੁਰਦੇਵ, ਧੰਨ ਗੁਰਦੇਵ।
ਜੋ ਬੋਲੇ ਸੋ ਨਿਰਭੈ, ਸਤਿਗੁਰੂ ਰਵਿਦਾਸ ਮਹਾਰਾਜ ਜੀ ਕੀ ਜੈ।
ਜੈ।
ਇਸ ਡੈਮੋ ਨੂੰ ਦੇਖ ਕੇ ਬਹੁਤ ਖੁਸ਼ੀ ਹੋਈ ਹੈ, ਬਹੁਤ ਚੰਗਾ ਲੱਗਿਆ। ਇਹ ਜਿਹੜੀ ਵੱਡੀ ਫਿਲਮ ਬਣਨੀ ਚਾਹੀਦੀ ਹੈ ਤਾਂ ਕਿ ਸਾਡੀ ਜਿਹੜੀ ਕੌਮ ਦਾ ਮਾਨ ਸਨਮਾਨ ਆ ਉਹ ਬਹਾਲ ਹੋ ਸਕੇ ਤੇ ਬਹੁਤ ਚੰਗਾ ਲੱਗਿਆ। ਅ, ਸਤਿਗੁਰੂ ਰਵਿਦਾਸ ਮਹਾਰਾਜ ਚੜ੍ਹਦੀ ਕਲਾ ਬਖਸ਼ਣ। ਅ, ਸਾਨੂੰ ਆਸ ਹੈ ਕਿ ਲੋਕ ਇਹਦਾ ਜ਼ਰੂਰ ਹੰਗਾਰਾ ਭਰਨਗੇ।
ਧੰਨਵਾਦ ਜੀ, ਧੰਨਵਾਦ।